ਤੁਸੀਂ ਇੱਧਰਲੇ ਪਾਸੇ ਕਰੋ। ਆਓ, ਮੈਂ ਇੱਧਰ ਆਓ, ਇੱਧਰ ਆ ਜਾਓ ਤੁਸੀਂ। ਆਸ਼ੂ ਜੀ,
ਆਓ ਉਧਰ ਪਿੱਛੇ ਆ ਜਾਓ।
Congress ਪਾਰਟੀ ਜਿੰਦਾਬਾਦ। ਆਓ ਚੇਅਰਮੈਨ। ਇੱਧਰ ਆ ਜਾਓ ਚੇਅਰਮੈਨ।
ਅੰਗਦ ਜੀ, ਕੋਈ ਰਹਿ ਨਾ ਜਾਵੇ, ਸਾਰਿਆਂ ਨੂੰ।
ਚੇਅਰਮੈਨ ਸਾਹਿਬ, ਤੁਸੀਂ ਆਓ ਸਰ।
ਸੰਦੀਪ ਭਾਟੀਆ ਸਾਹਿਬ, ਪਿੱਛੇ ਰਹਿ ਗਏ, ਪਿੱਛੇ ਰਹਿੰਦੇ ਆ।
ਸੈਣੀ ਸਾਹਿਬ, ਅੱਗੇ ਹੋ ਜਰਾ।
ਪ੍ਰਧਾਨ ਜੀ, ਪਿੱਛੇ ਵੀ ਰਹਿੰਦੇ।
ਹੋਰ ਅੰਕਲ, ਕੀ ਹਾਲ ਹੈ ਤੁਹਾਡਾ?
ਇਹ ਪਰਿਵਾਰ ਪਿਛਲੇ 60 ਸਾਲ ਤੋਂ ਕਮੇਟੀ ਦੇ ਤੋਂ ਬਾਹਰ ਨਹੀਂ ਨਿਕਲਿਆ। ਨਵਾਂ ਸ਼ਹਿਰ ਕਮੇਟੀ।
Congress ਪਾਰਟੀ ਤੋ ਅੱਜ ਸਾਨੂੰ ਬੇਹੱਦ ਖੁਸ਼ੀ ਹੈ ਕਿ ਸਾਡੇ ਪਰਿਵਾਰ ਦਾ ਸਦੱਸਿਆ, Congress ਪਰਿਵਾਰ ਦਾ ਉਹ ਮੈਂਬਰ ਜਿਹਨੂੰ Congress ਪਾਰਟੀ, ਜਿਸ ਪਰਿਵਾਰ ਨਾਲ ਬਹੁਤ ਪੁਰਾਣਾ ਰਿਸ਼ਤਾ ਹੈ, ਨਾ ਕੇਵਲ ਅੱਜ ਦਾ, 55-60 ਸਾਲ ਦਾ, ਸਾਡੇ ਤੋਂ ਵੀ ਪੁਰਾਣਾ ਰਿਸ਼ਤਾ ਇਸ ਭੁੱਲਿਆ ਜਾਵੇ। ਆਉਣ ਵਾਲਾ ਸਮਾਂ ਬਹੁਤ ਚੰਗਾ ਹੋਏਗਾ। ਔਰ ਜੋ ਮੈਂ ਸੁਨੇਹਾ ਦੇਣਾ ਚਾਹੁੰਦਾ, ਇਹ ਵੀ ਇਹ ਸੁਨੇਹਾ ਹੈ ਕਿ Congress ਪਰਿਵਾਰ ਇਹ ਮਹਿਸੂਸ ਕਰਦਾ ਹੈ ਜੋ ਵੀ ਹੋਇਆ ਇਹ ਤੋਂ ਪਹਿਲਾਂ, ਲੇਕਿਨ ਆਉਣ ਵਾਲੇ ਸਮੇਂ 'ਚ ਅੰਗਦ ਜੀ ਨੂੰ ਅਸੀਂ ਆਪਦੇ ਦਿਲ ਨਾਲ ਲਾ ਕੇ ਰੱਖਾਂਗੇ, ਕਿਉਂਕਿ ਇਹ ਸਾਡਾ ਛੋਟਾ ਭਰਾ ਹੈ। ਸੋ ਅੱਜ ਦੁਬਾਰਾ ਫੇਰ ਪੂਰੇ ਨਵਾਂ ਸ਼ਹਿਰ ਵਾਲਿਆਂ ਨੂੰ, Punjab ਦੇ ਤਮਾਮ ਉਹਨਾਂ ਸਾਥੀਆਂ ਨੂੰ ਔਰ Congress ਪਾਰਟੀ ਨੂੰ ਲੱਖ ਲੱਖ ਮੁਬਾਰਕਾਂ ਕਿ ਸਾਡੇ ਪਰਿਵਾਰ ਦਾ ਮੈਂਬਰ ਸਾਡੇ ਚ ਦੁਬਾਰਾ ਸ਼ਾਮਲ ਹੋਇਆ।
ਬਹੁਤ ਹੀ ਸਤਿਕਾਰਯੋਗ ਸਾਡੇ Punjab ਕਾਂਗਰਸ ਦੇ ਪ੍ਰਧਾਨ ਰਾਜਾ ਵੜਿੰਗ ਜੀ, ਸਾਡੇ ਕਾਂਗਰਸ ਦੇ Punjab ਦੇ ਵਰਕਿੰਗ ਪ੍ਰੈਜ਼ੀਡੈਂਟ ਭਾਰਤ ਭੂਸ਼ਣ ਆਸ਼ੂ ਜੀ, Congress ਪੀਸੀਸੀ ਦੇ ਜਨਰਲ ਸੈਕਟਰੀ ਇੰਚਾਰਜ ਕੈਪਟਨ ਸੰਦੀਪ ਸੰਧੂ ਜੀ, ਜ਼ਿਲ੍ਹੇ ਦੇ ਪ੍ਰਧਾਨ ਸੰਦੀਪ ਭਾਟੀਆ ਜੀ ਔਰ ਮੇਰੇ ਆਪਣੇ ਪਰਿਵਾਰਕ ਮੈਂਬਰ ਜਿੰਨੇ ਇੱਥੇ ਆਏ ਆ, ਮੈਂ ਇਕੱਲੇ ਇਕੱਲੇ ਦਾ ਜੇ ਨਾਂ ਲਊਂਗਾ ਸਮਾਂ ਬਹੁਤ ਲੰਬਾ ਲੱਗ ਜਾਊਗਾ, ਕਿਉਂਕਿ ਇਹ ਦੱਸਣ ਦੀ ਲੋੜ ਨਹੀਂ। ਅੱਜ ਇਹ ਜਿਹੜਾ ਪਰਿਵਾਰ ਮੇਰੇ ਨਾਲ ਖੜਿਆ ਔਰ ਪਿਛਲੇ ਪੁਰਾਣੇ ਸਮੇਂ ਤੋਂ ਸਾਡੇ ਪਰਿਵਾਰ ਨਾਲ ਖੜਿਆ ਆਇਆ ਚੰਗੇ ਮਾੜੇ ਸਮੇਂ ਵਿੱਚ, ਅੱਜ ਇਹਨਾਂ ਦੀ ਬਦੌਲਤ ਜੇ ਅੱਜ ਸਾਡੇ ਪ੍ਰਧਾਨ ਜੀ ਜਾਂ ਅੱਜ Congress ਪਾਰਟੀ ਦੀ ਹਾਈ ਕਮਾਂਡ ਇਹ ਮਹਿਸੂਸ ਕਰਦੀ ਹੈ ਕਿ ਕਿਤੇ ਨਾ ਕਿਤੇ ਕੋਈ ਫੈਸਲਾ ਲੈਣ 'ਚ ਗਲਤੀ ਹੋ ਗਈ ਹੈ, ਇਹ ਮੈਂ ਸਮਝਦਾ ਕਿ ਮੇਰੀ ਔਕਾਤ ਦੀ ਗੱਲ ਨਹੀਂ ਸੀ। ਇਹ ਨਵਾਂ ਸ਼ਹਿਰ ਦੇ ਲੋਕਾਂ ਦਾ ਮੈਂ ਤਹਿ ਦਿਲੋਂ ਧੰਨਵਾਦ ਕਰਨਾ ਚਾਹੁੰਦਾ, ਜਿਨ੍ਹਾਂ ਦੇ ਆਸ਼ੀਰਵਾਦ ਨਾਲ 31,500 ਵੋਟ ਬਤੌਰ ਆਜ਼ਾਦ ਨਵੇਂ ਸ਼ਹਿਰ 'ਚ ਮੈਨੂੰ ਪਈ ਆ, ਉਹ ਵੀ 13 ਦਿਨ ਦੇ ਇਲੈਕਸ਼ਨ ਦੇ ਸਮੇਂ 'ਚ, ਕਿਉਂਕਿ 4 ਤਰੀਕ ਨੂੰ ਸਿੰਬਲ ਅਲਾਟ ਹੋਇਆ ਸੀਗਾ, 18 ਤਰੀਕ ਨੂੰ ਕੰਪੇਨਿੰਗ ਬੰਦ ਹੋਈ ਸੀ, 13 ਦਿਨ ਦਾ ਸਮਾਂ ਸੀਗਾ ਔਰ 13 ਦਿਨਾਂ 'ਚ ਘਰ ਘਰ ਇਹ ਆਵਾਜ਼ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਗਈ ਕਿ ਜਿਹੜਾ 60-70 ਸਾਲ ਦਾ ਜਿਹੜਾ ਰਿਸ਼ਤਾ Congress ਪਾਰਟੀ ਨਾਲ, ਉਹ ਸਾਡਾ ਹੁਣ ਨਹੀਂ ਰਿਹਾ। ਇਸ ਵਾਰੀ ਜਿਹੜਾ ਬਟਨ ਆ ਉਹ Congress ਦਾ ਨਹੀਂ, ਉਹ ਆਟੋ ਦਾ ਦਬਣਾ। ਕਾਫੀ ਹੱਦ ਤੱਕ ਆਪਾਂ ਇਸ ਗੱਲ 'ਚ ਕਾਮਯਾਬੀ ਵੀ ਰਹੇ ਆ, ਤਾਂ ਹੀ ਅੱਜ ਪੂਰੇ Punjab 'ਚ ਭਾਵੇਂ ਆਮ ਆਦਮੀ ਦੀ 92 ਸੀਟਾਂ ਬਣ ਗਏ, ਇਹੋ ਜਿਹੇ ਲੋਕੀ ਵੀ ਬਣ ਗਏ ਜਿਨ੍ਹਾਂ ਦਾ ਕਦੀ ਨਾਂ ਨਹੀਂ ਸੁਣਿਆ ਸੀਗਾ, ਪਰ ਇੱਕ ਨਵਾਂ ਸ਼ਹਿਰ ਸੀਟ ਇਹੋ ਜਿਹੀ ਆ ਜਿੱਥੇ 2017 ਨਾਲੋਂ Aam Aadmi Party ਦੀ 1000 ਵੋਟ ਘਟੀ ਆ, ਵਧੀ ਨਹੀਂ ਹੈ। ਸੋ ਮੈਂ ਸਮਝਦਾ ਇਹ ਆਪਣੇ ਆਪ 'ਚ ਇੱਕ ਬਹੁਤ ਬੜਾ ਇਹਨਾਂ ਨੂੰ ਜਵਾਬ ਆ ਔਰ ਜਿਸ ਤਰੀਕੇ ਨਾਲ ਇਹ ਹੁਣ ਚੱਲਦੇ ਪਏ ਆ, ਹਾਲੇ ਮੈਂ ਕਿਸੇ ਦੇ ਖਿਲਾਫ ਕੁਝ ਬੋਲਣਾ ਨਹੀਂ ਚਾਹੁੰਦਾ ਕਿਉਂਕਿ ਸਰਕਾਰ ਦਾ ਮੈਂ ਹਿੱਸਾ ਰਿਹਾ ਔਰ ਮੈਂ ਇਸ ਗੱਲ ਨੂੰ ਸਮਝਦਾ ਕਿ ਜਦ ਸਰਕਾਰ ਬਣਦੀ ਹੈ ਕੰਮ ਕਰਨ ਨੂੰ ਸਮਾਂ ਲੱਗਦਾ ਹੁੰਦਾ, ਪਰਫਾਰਮੈਂਸ ਆਉਣ 'ਚ ਸਮਾਂ ਲੱਗਦਾ, ਹਾਲੇ 100 ਦਿਨ ਪੂਰੇ ਨਹੀਂ ਹੋਏ। ਪਰ ਮੈਂ ਇੱਕ ਗੱਲ ਜ਼ਰੂਰ ਕਹਿਣੀ ਚਾਹੂੰਗਾ ਕਿ ਪਿਛਲੇ 5 ਸਾਲਾਂ 'ਚ ਹਰ ਇੱਕ ਬਜਟ ਸੈਸ਼ਨ 'ਚ ਵਿਧਾਨ ਸਭਾ ਤੋਂ ਨਵਾਂ ਸ਼ਹਿਰ ਵਾਸਤੇ, ਨਵਾਂ ਸ਼ਹਿਰ ਦੀ ਤਰੱਕੀ ਵਾਸਤੇ ਕੋਈ ਨਾ ਕੋਈ ਬੜਾ ਪ੍ਰੋਜੈਕਟ ਮੈਂ ਆਪਣੇ ਇਲਾਕੇ ਵਾਸਤੇ ਲਿਆਂਦਾ ਰਿਹਾ, ਭਾਵੇਂ ਸਰਕਾਰੀ ਕਾਲਜ ਹੋਵੇ, ਭਾਵੇਂ ਖੇਲੋ ਇੰਡੀਆ ਦਾ ਸਪੋਰਟਸ ਕੰਪਲੈਕਸ ਹੋਵੇ, ਭਾਵੇਂ ਸਰਕਾਰੀ ਸਕੂਲ ਦੇ ਕਰੋੜਾਂ ਰੁਪਏ ਦੇ ਫੰਡਸ ਹੋਣ। ਅੱਜ ਵੀ ਬਿਲਡਿੰਗ ਬਣਦੀ ਪਈ ਆ, ਵਿਰੋਧੀਆਂ ਨੂੰ ਦਿਸਦੀ ਨਹੀਂ ਹੈ, ਗੱਲ ਵੱਖਰੀ ਆ, ਪਰ ਇਹ ਚੀਜ਼ਾਂ ਲੋਕਾਂ ਨੂੰ ਪਤਾ।
ਉਮੀਦ ਕਰਾਂਗਾ ਕਿ ਜਿਹੜਾ ਇਸ ਨਵੀਂ ਸਰਕਾਰ ਦਾ ਨਵਾਂ ਬਜਟ ਜਿਹੜਾ ਆਊਗਾ, ਕਿਉਂਕਿ ਗੱਲਾਂ ਕਰਨੀਆਂ ਤਾਂ ਬੜੀਆਂ ਸੌਖੀਆਂ, ਗੱਪਾਂ ਮਾਰਨੀਆਂ ਵੀ ਬੜੀਆਂ ਸੌਖੀਆਂ, ਉਮੀਦ ਕਰਾਂਗਾ ਕਿ ਨਵਾਂ ਸ਼ਹਿਰ ਦੇ ਲੋਕਾਂ ਨੇ ਜਿਹੜੀ ਜ਼ਿੰਮੇਵਾਰੀ ਇਸ ਨਵੀਂ ਸਰਕਾਰ ਨੂੰ ਦਿੱਤੀ, ਉਹਦੇ ਵਿੱਚ ਨਵਾਂ ਸ਼ਹਿਰ ਦੇ ਲੋਕਾਂ ਦਾ ਕੁਛ ਨਾ ਕੁਛ ਮੁੱਲ ਇਹ ਸਰਕਾਰ ਪਾਊਗੀ। ਔਰ ਜੇ ਇਹ ਸਰਕਾਰ ਨਵਾਂ ਸ਼ਹਿਰ ਦਾ ਮੁੱਲ ਨਹੀਂ ਪਾਉਂਦੀ, ਤਾਂ ਉਹਦੇ ਵਾਸਤੇ ਜੋ ਵੀ ਲੜਾਈ ਸਾਨੂੰ ਲੜਨੀ ਪਊਗੀ, ਉਹ ਆਪਾਂ ਲੜਦੇ ਰਵਾਂਗੇ। ਔਰ ਮੈਂ ਇੱਕ ਗੱਲ ਹੋਰ ਬੇਨਤੀ ਕਰਨਾ ਚਾਹੁੰਦਾ, ਰਾਜਾ ਵੀਰ ਜੀ, ਪ੍ਰੈਸ ਦੇ ਵੀਰ ਖੜੇ ਇੱਥੇ, ਆਸ਼ੂ ਜੀ, ਅੱਜ ਤੋਂ ਇੱਕ ਮਹੀਨਾ ਪਹਿਲਾਂ ਮੇਰੇ ਇਲਾਕੇ ਵਿੱਚ ਇੱਕ ਬਹੁਤ ਮਾੜੀ ਘਟਨਾ ਵਾਪਰੀ ਸੀ। ਮੇਰਾ ਯੂਥ ਦਾ ਪ੍ਰਧਾਨ ਸੀਗਾ ਮੱਖਣ ਸਿੰਘ ਕੰਗ, ਜਿਹੜਾ ਕਿ ਮੇਰਾ ਹਮ ਉਮਰ ਸਾਥੀ ਸੀ, ਲੰਬੇ ਸਮੇਂ ਤੋਂ ਨਾਲ ਜੁੜਿਆ ਸੀਗਾ। ਬੜੀ ਬੇਰਹਿਮੀ ਨਾਲ ਦਿਨ ਦਿਹਾੜੇ, ਛੋਟੇ ਛੋਟੇ ਬੱਚੇ ਸੀ 2-2 3-3 ਸਾਲ ਦੇ, 28 ਗੋਲੀਆਂ ਮਾਰ ਕੇ, 28 ਗੋਲੀਆਂ ਮਾਰ ਕੇ ਔਰ ਆਖਰੀ ਗੋਲੀ ਉਹਦੇ ਮੂੰਹ 'ਚ ਰਿਵਾਲਵਰ ਪਾ ਕੇ ਉਹਦਾ ਬਰੋਡ ਡੇ ਲਾਈਟ 'ਚ ਉਹਦਾ ਮਰਡਰ ਹੋਇਆ। ਉਸ ਸਮੇਂ ਵੀ ਮੈਂ ਪ੍ਰੈਸ ਕਾਨਫਰੰਸ ਕੀਤੀ ਸੀ ਔਰ ਮੈਂ ਕਿਹਾ ਸੀਗਾ ਕਿ ਆਪਾਂ ਪੁਲਿਸ ਨੂੰ ਮੌਕਾ ਦਿੰਦੇ ਕਿ ਉਹ ਆਪਣੀ ਕਾਰਵਾਈ ਕਰਨ, ਪਰ ਅੱਜ ਕਿਉਂਕਿ 40 ਦਿਨ ਹੋ ਚੁੱਕੇ ਆ, ਮੈਂ ਅੱਜ ਉਹਨਾਂ ਨੂੰ ਇਸ ਗੱਲ ਦੀ ਚੇਤਾਵਨੀ ਦੇਣਾ ਚਾਹੁੰਦਾ ਕਿ ਇਸ ਗੱਲ ਤੇ ਉਸ ਪਰਿਵਾਰ ਨੂੰ ਜਸਟਿਸ ਛੇਤੀ ਤੋਂ ਛੇਤੀ ਮਿਲੇ, ਨਹੀਂ ਤਾਂ ਬਹੁਤ ਛੇਤੀ ਪੁਲਿਸ ਪ੍ਰਸ਼ਾਸਨ ਔਰ ਜ਼ਿਲ੍ਹਾ ਪ੍ਰਸ਼ਾਸਨ ਨੂੰ ਆਪਾਂ ਸੜਕਾਂ ਤੇ ਮਿਲਾਂਗੇ ਜਦ ਤੱਕ ਉਸ ਪਰਿਵਾਰ ਨੂੰ ਇਨਸਾਫ ਨਹੀਂ ਮਿਲਦਾ। ਇਹ ਮੈਂ ਉਹਨਾਂ ਨੂੰ ਸਿਰਫ ਇੰਨਾ ਕਹਿਣਾ ਚਾਹੁੰਦਾ। ਸੋ ਬਹੁਤਾ ਲੰਬਾ ਨਾ ਜਾਂਦੇ ਹੋਏ ਇੱਕ ਵਾਰੀ ਫਿਰ ਜਿਹੜਾ ਤੁਸੀਂ ਮੇਰੇ ਕੋਲ ਘਰ ਤੁਰ ਕੇ ਆਏ ਹੋ, ਤੁਸੀਂ ਮੇਰੇ ਬੜੇ ਵੀਰ ਹੋ, ਮੇਰੇ ਮਨ 'ਚ, ਮੇਰੇ ਪਰਿਵਾਰ ਦੇ ਮਨ 'ਚ ਹਮੇਸ਼ਾ ਤੁਹਾਡੇ ਪ੍ਰਤੀ ਸਤਿਕਾਰ ਰਿਹਾ ਔਰ ਆਉਣ ਵਾਲੇ ਸਮੇਂ 'ਚ ਵੀ ਰਹੂਗਾ। ਔਰ ਜੋ ਕੋਈ ਕਮੀ ਪਿਛਲੇ ਸਮੇਂ 'ਚ ਰਹੀ ਆ, ਕੋਈ ਗੱਲ ਨਹੀਂ, ਪਰਿਵਾਰਾਂ 'ਚ ਕਈ ਵਾਰੀ ਗੱਲਾਂ ਹੋ ਜਾਂਦੀਆਂ ਹੁੰਦੀਆਂ, ਪਰ ਇਹ ਜਿਹੜਾ ਮੇਰਾ ਪਰਿਵਾਰ ਖੜਿਆ, ਜਿਨ੍ਹਾਂ ਦੇ ਸਿਰ ਤੇ ਮੈਂ ਛਾਲਾਂ ਮਾਰਦਾ ਫਿਰਦਾ, ਇਹਨਾਂ ਦੀ ਮਨ ਦੀ ਤਸੱਲੀ ਆਉਣ ਵਾਲੇ ਸਮੇਂ 'ਚ ਪੂਰੀ ਕਰਾਣੀ ਭਾਜੀ, ਇਹ ਮੇਰੀ ਤੁਹਾਨੂੰ ਪੂਰੀ ਬੇਨਤੀ ਆ। ਔਰ ਮੈਨੂੰ ਪੂਰਾ ਵਿਸ਼ਵਾਸ ਆ, ਅੱਖਾਂ ਬੰਦ ਕਰਕੇ ਵਿਸ਼ਵਾਸ ਆ ਕਿ ਇਹ ਤੁਸੀਂ ਕਰਾਓਗੇ ਔਰ ਬਹੁਤ ਜਲਦ ਕਰਾਓਗੇ। ਔਰ ਮੈਂ ਵੀ ਤੁਹਾਨੂੰ ਵਿਸ਼ਵਾਸ ਦਿਵਾਉਂਦਾ ਕਿ ਤੁਸੀਂ ਲੋਕ ਇਹ ਨਹੀਂ ਮਹਿਸੂਸ ਕਰੋਗੇ ਕਿ ਕੋਈ ਗਲਤ ਫੈਸਲਾ ਲਿਆ ਗਿਆ। ਆਉਣ ਵਾਲੇ ਸਮੇਂ 'ਚ ਆਪਾਂ ਇਸ ਔਖੇ ਸਮੇਂ 'ਚੋਂ ਹੋਰ ਮਜ਼ਬੂਤੀ ਨਾਲ ਨਿਕਲਾਂਗੇ ਔਰ ਇਸ ਲੜਾਈ ਨੂੰ ਲੜਾਂਗੇ ਔਰ ਇਸ ਲੜਾਈ ਨੂੰ ਆਉਣ ਵਾਲੇ ਸਮੇਂ 'ਚ ਠੋਕ ਕੇ ਜਿੱਤਾਂਗੇ। ਬਹੁਤ ਬਹੁਤ।